ਨਮਸਕਾਰ ਦੋਸਤੋ, ਮੈਂ ਅਨੰਦ ਨਰੂਲਾ ਜੀਰਾ ਬੁਲੇਟਿਨ ਤੋਂ। ਅੱਜ ਚਰਚਾ ਕਰਦੇ ਹਾਂ ਆਪਣੇ ਹੀ ਇਤਿਹਾਸ ਦੀ। ਦੋਸਤੋ, ਅਸੀਂ ਕੌਣ ਹਾਂ? ਸਿੰਧੂ ਘਾਟੀ ਸਭਿਅਤਾ ਨਾਲ ਸਾਡਾ ਕੀ ਸੰਬੰਧ ਹੈ? ਆਓ ਜਾਣੀਏ। ਦੋਸਤੋ, ਜੇਕਰ ਤੁਹਾਨੂੰ ਹਿੰਦੂ ਕਿਹਾ ਜਾਂਦਾ ਹੈ ਤਾਂ ਮੰਨ ਲਵੋ ਕਿ ਤੁਹਾਡੇ ਪੂਰਵਜਾਂ ਦੇ ਤਾਰ ਸਿੰਧੂ ਘਾਟੀ ਦੀ ਸਭਿਅਤਾ ਨਾਲ ਜੁੜੇ ਹਨ, ਜੋ ਕਿ ਹਜ਼ਾਰਾਂ ਸਾਲ ਪਹਿਲਾਂ ਦੀ ਪੁਰਾਣੀ ਸਭਿਅਤਾ ਹੈ ਤੇ ਜੋ ਪਾਕਿਸਤਾਨ ਦੇ ਸਿੰਧ ਨਦੀ ਦੇ ਕਿਨਾਰੇ ਤੇ ਵਸੀ ਹੋਈ ਸੀ। ਤੁਹਾਡੇ ਇਸ ਤੋਂ ਪਹਿਲਾਂ ਦੇ ਪੂਰਵਜ ਵੀ ਯੂਨਾਨੀ ਸਭਿਅਤਾ ਨਾਲ ਜੁੜੇ ਹੋਏ ਸਨ, ਜੋ ਯੂਨਾਨ ਦੇ ਲੋਕ, ਰੰਗ ਉਹਨਾਂ ਦਾ ਬਹੁਤ ਗੋਰਾ ਹੁੰਦਾ ਸੀ, ਸਿੰਧ ਨਦੀ ਤੇ ਵਸਣ ਆਏ ਸੀ ਤੇ ਉੱਥੇ ਵਪਾਰ ਕਰਨ ਆਏ ਸੀ। ਦੋਸਤੋ, ਉਸ ਸਮੇਂ ਸਿੰਧੂ ਘਾਟੀ ਦੇ ਸ਼ਹਿਰ ਜਿਹੜੇ ਹੈ ਵਪਾਰ ਲਈ ਮਹੱਤਵਪੂਰਨ ਕੇਂਦਰ ਸੀ, ਜਿੱਥੇ ਅਰਬਾਂ ਦੇ ਅਰਬਾਂ ਤੋਂ ਘੋੜੇ ਆਉਂਦੇ ਸੀ ਤੇ ਮੌਜੂਦਾ ਹਿੰਦੁਸਤਾਨ ਤੋਂ ਮਸਾਲੇ, ਸੋਨਾ, ਚਾਂਦੀ ਤੇ ਅਫਗਾਨਿਸਤਾਨ ਤੋਂ ਡਰਾਈ ਫਰੂਟ ਜਿਹੜਾ ਹੈ ਵਿਕਣ ਆਉਂਦਾ ਸੀ। ਇਸ ਸਿੰਧੂ ਘਾਟੀ ਦੇ ਜਿਹੜੇ ਹੈ ਦੀ ਸਭਿਅਤਾ ਦੇ ਲੋਕ ਜਿਹੜੇ ਇਹ ਸ਼ਾਕਾਹਾਰੀ ਹੁੰਦੇ ਸੀ ਤੇ ਦੇਵੀ ਦੇਵਤਿਆਂ ਦੀ ਪੂਜਾ ਕਰਨ ਵਾਲੇ ਲੋਕ ਹੁੰਦੇ ਸੀ। ਬਾਅਦ ਚ ਮੰਨੂ ਨੇ ਇਸ ਸਭਿਅਤਾ ਨੂੰ ਚਾਰ ਭਾਗਾਂ 'ਚ ਵੰਡ ਦਿੱਤਾ ਸੀ: ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ਼। ਦੋਸਤੋ, ਇਸ ਜਿਹੜੀ ਸਭਿਅਤਾ ਦਾ ਵਿਨਾਸ਼ ਕਦੋਂ ਹੋਇਆ, ਯਾਨੀ ਇਸ ਸਭਿਅਤਾ ਸਿੰਧੂ ਘਾਟੀ ਦੇ ਲੋਕ ਜਦੋਂ ਉੱਠ ਕੇ ਉੱਥੋਂ ਕਿਉਂ ਆਏ, ਕਿਵੇਂ ਆਏ, ਕਦੋਂ ਆਏ, ਤੇ ਲੋਕ ਘਾਟੀ ਦੀ ਸਭਿਅਤਾ ਦੇ ਵਿਨਾਸ਼ ਤੋਂ ਬਾਅਦ ਏਸ਼ੀਆ ਦੇ, ਦੋਸਤੋ, ਇਹ ਤਾਂ ਮੰਨਣਾ ਪਵੇਗਾ ਕਿ ਕਈ ਭਾਗਾਂ ਵਿੱਚ ਜਾ ਕੇ ਵਸ ਗਏ। ਇਸ ਵਿੱਚ ਦੋ ਹੁਣ ਮਤ ਰੱਖੇ ਗਏ ਹਨ। ਪਹਿਲਾ ਇਹ ਹੈ ਕਿ ਪਹਿਲੀ ਮਤ ਦੇ ਮੁਤਾਬਕ, ਪਹਿਲੀ ਰਾਏ ਮੁਤਾਬਕ ਸਿੰਧੂ ਘਾਟੀ ਦੇ ਤੇ ਵਿਦੇਸ਼ੀ ਹਮਲਾਵਰਾਂ ਨੇ ਹਮਲਾ ਕੀਤਾ ਸੀ ਜ਼ਬਰਦਸਤ। ਪਰ ਜੇ ਹੁਣ ਜੇਕਰ ਹਮਲਾ ਹੋਇਆ ਸੀ ਤਾਂ ਹਿੰਦੂ ਕਿਵੇਂ ਬਚ ਗਏ? ਭਾਵ ਅੱਜ ਜਿਹੜਾ ਹਿੰਦੂ ਹੈ ਉਹ ਕਿਵੇਂ ਬਚ ਗਿਆ ਤੇ ਉਹ ਦੂਜੇ ਭਾਗਾਂ ਵਿੱਚ ਕਿਵੇਂ ਚਲਾ ਗਿਆ? ਇੱਕ ਮਤ ਹੋਰ ਵੀ ਹੈ ਜੋ ਕਿ ਕਾਫੀ ਸੰਭਾਵਿਤ ਹੈ, ਸੰਭਾਵਨਾ ਹੈ ਕਿ ਸਿੰਧੂ ਘਾਟੀ ਤੇ ਇੱਕ ਬਹੁਤ ਵੱਡਾ ਜਿਹੜਾ ਹੈ ਜ਼ਲਜ਼ਲਾ ਆਇਆ ਸੀ ਸਿੰਧ ਨਦੀ ਦੇ ਵਿੱਚ, ਜੋ ਕਿ ਸ਼ਹਿਰ ਦੇ ਘਰਾਂ ਨੂੰ ਤਬਾਹ ਕਰ ਗਿਆ ਤੇ ਲੋਕ ਉਸ ਸ਼ਹਿਰ ਨੂੰ ਛੱਡ ਕੇ ਜਿਹੜੀ ਹੈ ਦੂਜੇ ਇਲਾਕਿਆਂ 'ਚ ਪਲਾਇਨ ਕਰ ਕਰਨ ਤੋਂ ਮਜਬੂਰ ਹੋ ਗਏ ਸੀ। ਇਹ ਸਿੰਧੂ ਲੋਕ ਉੱਤਰ ਪ੍ਰਦੇਸ਼ ਦੇ ਅਯੋਧਿਆ ਨਗਰੀ 'ਚ ਜਾ ਕੇ ਵਸ ਗਏ ਤੇ ਜ਼ਿਆਦਾਤਰ ਜਿਹੜਾ ਸੈਂਟਰ ਸੀ ਇਹਨਾਂ ਦਾ, ਇਹ ਅਯੋਧਿਆ ਦੇ ਜਿਹੜੇ ਸੀਗੇ, ਅਯੋਧਿਆ ਨਗਰੀ ਵਿੱਚ ਜਾ ਕੇ ਵਸ ਗਏ। ਤੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਸੀ ਜਿਹੜੇ ਹੁਣ ਜਿਹੜਾ ਮੌਜੂਦਾ ਮੌਜੂਦਾ ਪ੍ਰਾਂਤ ਹੈ, ਜੋ ਕਿ ਉਸ ਸਮੇਂ ਪਾਕਿਸਤਾਨ ਤੇ ਭਾਰਤ ਦਾ ਇੱਕ ਹਿੱਸਾ ਸੀ, ਜਿੱਥੇ ਉਹਨਾਂ ਵਪਾਰ ਸ਼ੁਰੂ ਕਰ ਦਿੱਤਾ, ਇੱਥੇ ਆ ਕੇ ਵਸ ਗਏ ਤੇ ਇੱਥੇ ਉਹਨਾਂ ਨੇ ਵਪਾਰ ਸ਼ੁਰੂ ਕਰ ਦਿੱਤਾ। ਤੇ ਅਯੋਧਿਆ ਵਿੱਚ ਸ਼ੁਰੂ ਹੋਇਆ ਸੀ ਰਾਜੇ ਦੀ ਪ੍ਰਥਾ ਤੇ ਰਾਜ, ਜਿਸ ਵੰਸ਼ ਵਿੱਚੋਂ ਹੀ ਜਨਮ ਲਿਆ ਸੀ ਭਗਵਾਨ ਰਾਮ ਨੇ, ਜੋ ਕਿ ਦੂਰ ਦੂਰ ਤੱਕ ਹੀ ਪੂਜੇ ਜਾਣ ਲੱਗ ਪਏ। ਔਰ ਬਹੁਤ ਸਾਰੇ ਜਿਹੜੇ ਹੈ ਸਿੰਧੂ ਲੋਕ ਪਟਨਾ 'ਚ ਜਾ ਕੇ ਵਸ ਗਏ, ਬਿਹਾਰ ਤੱਕ ਚਲੇ ਗਏ ਤੇ ਉੱਥੋਂ ਸ਼ੁਰੂ ਹੋਈ ਸਿੱਖ ਗੁਰੂਆਂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ। ਤੇ ਉਦੋਂ ਜਦੋਂ ਗੁਰੂਆਂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਸੀ ਤਾਂ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਉੱਥੇ ਬਰਥ ਪਲੇਸ ਹੈ, ਉਹਨਾਂ ਨੇ ਸਿੱਖ ਧਰਮ ਦੀ ਜਿਹੜੀ ਬੁਨਿਆਦ ਇੱਥੇ ਅਨੰਦਪੁਰ ਸਾਹਿਬ ਆ ਕੇ ਰੱਖ ਲਈ ਰੱਖ ਦਿੱਤੀ, ਜਿਸ ਵਿੱਚ ਉਹਨਾਂ ਨੇ ਹਰ ਤਰ੍ਹਾਂ ਦੀਆਂ ਕੌਮਾਂ ਨੂੰ ਸ਼ਾਮਲ ਕੀਤਾ ਤੇ ਉਹਨਾਂ ਨੂੰ ਵੀ ਸਨਮਾਨ ਮਿਲਿਆ ਜੋ ਕਿ ਪੀੜਤ ਸਨ, ਸ਼ੋਸ਼ਿਤ ਸਨ। ਹੁਣ ਇਸ ਨੂੰ ਇੱਕ ਇਹ ਜ਼ਰੂਰੀ ਸੀਗਾ ਕਿ ਕਿਉਂਕਿ ਜਿਹੜੇ ਵਿਦੇਸ਼ੀ ਹਮਲਾਵਰ ਸੀਗੇ, ਉਹ ਹਮੇਸ਼ਾ ਜਿਹੜੇ ਸਿੰਧੂ ਆ ਲੋਕ ਜਾਂ ਹਿੰਦੂ ਆ, ਇਹਨਾਂ ਨੂੰ ਟਾਰਗੇਟ ਬਣਾਉਂਦੇ ਸੀ। ਇਹਨਾਂ ਨੂੰ ਸੌਫਟ ਟਾਰਗੇਟ ਸਮਝਿਆ ਜਾਂਦਾ ਸੀਗਾ ਕਿ ਇਹ ਲੜਨ ਜੋਗੇ ਤਾਂ ਹੈ ਨਹੀਂਗੇ। ਇਹਨਾਂ ਨੂੰ ਸੌਫਟ ਟਾਰਗੇਟ ਸਮਝ ਕੇ ਇਹਨਾਂ ਤੇ ਹਮਲੇ ਉਹ ਕਰਦੇ ਸੀ। ਅਫਗਾਨੀ ਲੋਕ ਕਰਦੇ ਸੀਗੇ, ਹੋਰ ਤੁਰਕਿਸਤਾਨ ਤੋਂ ਆਉਂਦੇ ਸੀਗੇ ਜਿਹੜੇ ਲੋਕ, ਉਹ ਇਹਨਾਂ ਤੇ ਹਮਲੇ ਕਰਦੇ ਸੀਗੇ। ਤਾਂ ਇਸ ਕਰਕੇ ਇਹ ਜਿਹੜੀ ਮਜ਼ਬੂਤੀ ਜਿਹੜੀ ਹੈ ਪ੍ਰਦਾਨ ਕੀਤੀ ਗਈ। ਹੁਣ ਇਹਦੇ ਵਿੱਚ ਜੋ ਵੀ ਮਤਭੇਦ ਹੋਣ, ਇਹ ਤਾਂ ਜ਼ਰੂਰੀ ਹੈ ਕਿ ਜੇ ਤੁਹਾਨੂੰ ਹਿੰਦੂ ਜਿਹੜਾ ਹੈ ਕਿਹਾ ਜਾਂਦਾ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡਾ ਜਿਹੜਾ ਸੰਬੰਧ ਹੈ ਸਿੰਧੂ ਘਾਟੀ ਦੀ ਸਭਿਅਤਾ ਨਾਲ ਹੈ ਤੇ ਤੁਹਾਡੇ ਜਿਹੜੇ ਪੂਰਵਜ ਨੇ ਉਹ ਸਿੰਧੂ ਘਾਟੀ ਦੀ ਸਭਿਅਤਾ ਦੇ ਨਾਲ ਨਾਲ ਤੋਂ ਜੁੜੇ ਨੇ। ਔਰ ਜਿਹੜੀ ਇਹ ਜਿਹੜੀ ਸਭਿਅਤਾ ਹੈਗੀ ਹੈ ਅਲੱਗ-ਅਲੱਗ ਭਾਗਾਂ ਦੇ ਵਿੱਚ ਅੱਜ ਵੀ ਵਿਖੰਡਿਤ, ਮਤਲਬ ਬਹੁਤ ਦੂਰ ਦੂਰ ਤੱਕ ਜਿਹੜੀ ਹੈ ਇਹ ਵਸੀ ਹੋਈ ਹੈ। ਤੇ ਇਸ ਕਰਕੇ ਜਿਹੜਾ ਹੈ ਇਹ ਅਸੀਂ ਜਾਣਿਆ ਆਪਣਾ ਧਰਮ। ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਸ਼ੇਅਰ ਕਰੋ, ਵੱਧ ਤੋਂ ਵੱਧ ਜਿਹੜਾ ਹੈ ਸਬਸਕ੍ਰਾਈਬ ਕਰੋ। ਧੰਨਵਾਦ ਸਰ। ਅਨਨ ਨਰੂਲਾ।